ਇਸ ਵੇਲੇ ਦੀ ਵੱਡੀ ਖਬਰ ਖੰਨਾ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਹੋਈ ਬੇਅਦਬੀ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੀ 15 ਅਗਸਤ ਨੂੰ ਸਵੇਰੇ ਤੜਕੇ ਦੋ ਚੋਰਾਂ ਦੇ ਵੱਲੋਂ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ ਸੀਗਾ ਤੇ ਅਤੇ ਉਸ ਦੇ ਉੱਤੇ ਲੱਗੀ ਚਾਂਦੀ ਦਾ ਸਮਾਨ ਚੋਰੀ ਕਰ ਲਿਆ ਗਿਆ ਸੀਗਾ। ਦੱਸ ਦਈਏ ਕਿ ਚੋਰੀ ਕਰਨ ਤੋਂ ਬਾਅਦ ਜਦੋਂ ਇਹ ਸਵੇਰੇ ਪੁਜਾਰੀ ਆਉਂਦੇ ਨੇ ਤੇ ਉਸ ਤੋਂ ਬਾਅਦ ਸਾਰਾ ਰਾਜ਼ ਖੁੱਲ੍ਹਦਾ ਹੈ ਕਿ ਅੰਦਰ ਜਿਹੜੀ ਹੈ ਸ਼ਿਵਲਿੰਗ ਖੰਡਿਤ ਹੋ ਚੁੱਕੀ ਹੈ ਤੇ ਉਸ ਦੇ ਉੱਤੇ ਲੱਗੇ ਚਾਂਦੀ ਦਾ ਸਮਾਨ ਚੋਰੀ ਕਰ ਲਿੱਤਾ ਗਿਆ ਹੈ। ਹਾਲਾਂਕਿ ਉਸ ਤੋਂ ਬਾਅਦ ਹਿੰਦੂ ਧਰਮ ਦੇ ਲੋਕਾਂ ਦੇ ਵਿੱਚ ਬੜਾ ਰੋਸ ਸੀਗਾ ਅਤੇ ਖੰਨਾ ਦਾ ਜੀਟੀ ਰੋਡ ਤੱਕ ਜਾਮ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ Punjab ਪੁਲਿਸ ਲਈ ਵੀ ਚੁਣੌਤੀ ਬਣਿਆ ਸੀਗਾ, ਕਿਉਂਕਿ ਧਾਰਮਿਕ ਮਾਮਲਾ ਸੀਗਾ ਤੇ 15 ਅਗਸਤ ਵਾਲੇ ਦਿਨ ਹੀ ਇਸ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕੜੀ ਮੁਸ਼ੱਕਤ ਤੋਂ ਬਾਅਦ Punjab ਪੁਲਿਸ ਨੂੰ ਸਫਲਤਾ ਹਾਸਿਲ ਹੋਈ ਹੈ। ਦੱਸ ਦਈਏ ਕਿ ਦੋਨੋਂ ਚੋਰ ਫੜੇ ਗਏ ਨੇ। ਦੱਸ ਦਈਏ ਕਿ ਇਸ ਆਪਰੇਸ਼ਨ ਦੇ ਵਿੱਚ ਖੰਨਾ, ਬਟਾਲਾ, ਨੰਗਲ ਅਤੇ ਚੰਡੀਗੜ੍ਹ ਪੁਲਿਸ ਨੇ ਵੀ ਸਹਿਯੋਗ ਕੀਤਾ ਅਤੇ ਖੰਨਾ ਪੁਲਿਸ ਦੇ ਵੱਲੋਂ ਜਲਦੀ ਹੀ ਇਸ ਦੀ ਪ੍ਰੈਸ ਕਾਨਫਰੰਸ ਵੀ ਹੋ ਸਕਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਨੇ Punjab, ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ ਤੇ ਉੱਤਰਾਖੰਡ ਅਤੇ ਯੂਪੀ ਦੇ ਵਿੱਚ ਬੜੇ ਸਰਗਰਮ ਸੀਗਾ ਇਹਨਾਂ ਦਾ ਗੈਂਗ ਤੇ 13 ਅਗਸਤ ਨੂੰ ਜਿਹੜਾ ਹੈ Punjab ਆਉਂਦੇ ਨੇ ਤੇ Punjab ਦੇ ਖੰਨਾ ਦੇ ਵਿੱਚ 13 ਤੋਂ 14 ਅਗਸਤ ਦੇ ਵਿੱਚ ਇਹਨਾਂ ਦੇ ਵੱਲੋਂ ਮੰਦਿਰ ਦੇ ਵਿੱਚ ਰੈਕੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ 15 ਅਗਸਤ ਸਵੇਰੇ ਇਹਨਾਂ ਦੇ ਵੱਲੋਂ ਇਹ ਸਾਰੀ ਅੰਜਾਮ ਦੇ ਦਿੱਤਾ ਗਿਆ ਹੈ। ਪੁਲਿਸ ਜਲਦੀ ਇਸ ਮਾਮਲੇ ਦੇ ਵਿੱਚ ਜਿਹੜੀ ਵੱਡੀ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈ।